ਇਸ ਵੇਲੇ ਦੀ ਅਹਿਮ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਇੱਕ ਪਾਸੇ ਤਾਂ ਦੇਸ਼ ਦੇ ਵਿੱਚ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ, ਪਰ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਅੱਜ ਟਰੈਕਟਰ ਮਾਰਚ ਕੀਤਾ ਗਿਆ। ਟਰੈਕਟਰਾਂ ਦੇ ਉੱਤੇ ਤਿਰੰਗੇ ਝੰਡੇ ਤੇ ਕਿਸਾਨੀ ਝੰਡੇ ਲਗਾ ਕੇ ਸੜਕਾਂ ਦੇ ਉੱਤੇ ਟਰੈਕਟਰ ਮਾਰਚ ਕਰਦੇ ਹੋਏ ਕਿਸਾਨ ਨਜ਼ਰ ਆਏ। ਆਖਰ ਕਿਉਂ ਕਿਸਾਨ ਟਰੈਕਟਰ ਮਾਰਚ ਕਰਨ ਨੂੰ ਮਜਬੂਰ ਸੀ? ਆਖਰ ਕਿਉਂ ਕਿਸਾਨਾਂ ਦੇ ਵੱਲੋਂ ਅੱਜ ਇਹ ਆਪਣਾ ਵੱਖਰਾ ਪ੍ਰੋਗਰਾਮ ਦਿੱਤਾ ਗਿਆ? ਤਾਂ ਦੱਸ ਦਈਏ ਕਿ ਤੇਰਾਂ ਫਰਵਰੀ ਤੋਂ ਕਿਸਾਨ ਜਿਹੜੇ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਬੈਠੇ ਨੇ, ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕਰਦੇ ਹੋਏ ਕਿਸਾਨ ਨਜ਼ਰ ਆ ਰਹੇ ਨੇ। ਤੇ ਕਿਸਾਨ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਅੱਜ ਆਜ਼ਾਦ ਮੁਲਕ ਦੇ ਵਿੱਚ ਬੈਠੇ ਹਾਂ, ਪਰ ਅਸੀਂ ਆਜ਼ਾਦ ਨਹੀਂ ਹਾਂ। ਅੱਜ ਵੀ ਸਾਡੇ ਤੇ ਗੁਲਾਮੀ ਦੀਆਂ ਜੰਜੀਰਾਂ ਨੇ, ਕਿਉਂਕਿ ਅਸੀਂ ਆਪਣੇ ਹੱਕ ਮੰਗਣ ਦੇ ਲਈ ਸੜਕਾਂ ਦੇ ਉੱਤੇ ਉਤਰਦੇ ਹਾਂ। ਸਾਨੂੰ ਬਿਨਾਂ ਹੱਕ ਮੰਗਿਆਂ ਤੋਂ, ਬਿਨਾਂ ਪ੍ਰਦਰਸ਼ਨ ਕਰਿਆਂ ਤੋਂ ਸਾਨੂੰ ਹੱਕ ਨਹੀਂ ਦਿੱਤੇ ਜਾਂਦੇ। ਸਰਕਾਰਾਂ ਸਾਨੂੰ ਅੱਖੋਂ ਪਰੋਖੇ ਕਰਦੀਆਂ ਨੇ, ਸਰਕਾਰਾਂ ਸਾਡੇ ਨਾਲ ਵਿਤਕਰਾ ਕਰਦੀਆਂ ਨੇ, ਜਿਸ ਕਰਕੇ ਅਸੀਂ ਅੱਜ ਸਰਕਾਰ ਨੂੰ ਜਗਾਉਣਾ ਚਾਹੁੰਦੇ ਹਾਂ, ਸਰਕਾਰ ਨੂੰ ਦਿਖਾਉਣਾ ਚਾਹੁੰਦੇ ਹਾਂ। ਅਸੀਂ ਇਸ ਟਰੈਕਟਰ ਮਾਰਚ ਦੇ ਜ਼ਰੀਏ ਸਰਕਾਰ ਦੇ ਕੰਨੀ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ। ਤਾਂ ਕਿਸਾਨ ਕੀ ਕਹਿ ਰਹੇ ਨੇ, ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਹਾਂਜੀ, ਅ, ਕੀ ਨਾਮ ਹੈ ਤੁਹਾਡਾ?
ਗੁਰਧਿਆਨ ਸਿੰਘ ਸਿਉਣਾ, ਸੂਬਾ ਸ੍ਰੀ ਮੀਤ ਪ੍ਰਧਾਨ ਬੀਕਯੂ ਏਕਤਾ ਪਟੇੜੀ ਕਲਾਂ।
ਜੀ, ਅੱਜ ਦਾ ਜਿਹੜਾ ਅ, ਤੁਸੀਂ ਟਰੈਕਟਰ ਮਾਰਚ ਕਰ ਰਹੇ, ਕਿਸ ਸੰਬੰਧ ਵਿੱਚ ਹੈਗਾ?
ਆਹ ਦੋ ਵੱਡੇ ਫੋਰਮਾਂ ਵੱਲੋਂ, ਐਸਕੇਐਮ ਗੈਰ ਰਾਜਨੀਤਿਕ, ਕੇ ਐਮ ਐਮ ਵੱਲੋਂ ਪੂਰੇ ਭਾਰਤ ਦੇ ਵਿੱਚ ਜਿਹੜੇ ਫੌਜਦਾਰੀ ਬੀਜੇਪੀ ਸਰਕਾਰ ਤਿੰਨ ਕਾਲੇ ਕਾਨੂੰਨ ਲੈ ਕੇ ਆਈ ਆ, ਉਹ ਕਾਨੂੰਨਾਂ ਦੇ ਵਿਰੋਧ ਵਿੱਚ ਅੱਜ ਡੀਸੀ ਪੱਧਰ ਤੇ, ਤਹਿਸੀਲ ਪੱਧਰ ਤੇ ਉਹ ਕਾਨੂੰਨਾਂ ਦੇ ਕਾਪੀਆਂ ਸਾੜੀਆਂ ਜਾਣਗੀਆਂ। ਉਹਦੇ ਕਰਕੇ ਅੱਜ ਪਟਿਆਲਾ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਜਿਹਦੇ ਵਿੱਚ ਕੇ ਐਮ ਤੇ ਐਸਕੇਐਮ ਦੇ ਸਾਰੇ ਦੋਨੇ ਫੋਰਮਾਂ ਦੇ ਪੂਰੇ ਟਰੈਕਟਰ ਪਹੁੰਚੇ ਹੋਏ ਨੇ। ਆਮ ਵਰਗ ਦੇ ਲੋਕ ਆਏ ਹੋਏ ਨੇ, ਕਿਉਂਕਿ ਅੱਸੀ ਪਰਸੈਂਟ ਜਿਹੜੇ ਕਿਰਤੀ ਮਿਹਨਤੀ ਲੋਕ ਕਾਲੇ ਕਾਨੂੰਨਾਂ ਨਾਲ ਪ੍ਰਭਾਵਿਤ ਹੁੰਦੇ ਨੇ। ਜਿਹੜਾ ਕਾਨੂੰਨ ਨੇ ਕਾਰਪੋਰੇਟ ਸੈਕਟਰ ਦੇ ਹੱਕ ਵਿੱਚ ਭੁਗਤ ਰਹੇ ਨੇ, ਆਮ ਲੋਕਾਂ ਦਾ ਜੀਣਾ ਜ਼ੁਲਮ, ਕਿਉਂਕਿ ਅਸੀਂ ਅੱਜ ਵੀ ਆਜ਼ਾਦ ਨਹੀਂ ਹੋਏ। ਪਹਿਲਾਂ ਅਸੀਂ ਅੰਗਰੇਜ਼ਾਂ ਦੇ ਗੁਲਾਮ ਤੇ, ਜਿੱਥੇ ਅੱਜ ਤਿਰੰਗਾ 'ਚ ਝੂਲਣਾ ਚਾਹੀਦਾ, ਅੰਗਰੇਜ਼ਾਂ ਤੋਂ ਤਾਂ ਅਸੀਂ ਗੁਲਾਮੀ ਛਡਾ ਲਈ, ਪਰ ਸਾਡੇ ਜਿਹੜੇ ਆਪ ਦੇ ਇੱਥੇ ਐਮ ਐਲ ਐਮ ਪੀ ਨੇ ਉਹਨਾਂ ਦੇ ਗੁਲਾਮ ਆ। ਜਿਹੜੀ ਬੀਜੇਪੀ ਸਰਕਾਰ ਆ, ਆਹ ਜਿੰਨੇ ਵੀ ਜੇ ਤਾਂ ਲੋਕ ਆਪਣੀ ਆਵਾਜ਼ ਉਠਾਉਂਦੇ ਨੇ, ਉਹਨਾਂ ਦੀ ਆਹ ਵੀ ਉਹ ਇਕੱਠੇ ਨਾ ਹੋ ਸਕਣ, ਆਵਾਜ਼ ਨਾ ਉਠਾ ਸਕਣ, ਇਹੋ ਜਿਹੇ ਕਾਨੂੰਨ ਲੈ ਕੇ ਆ ਗਏ ਤਾਂ ਜੋ ਸਰਕਾਰ ਬੋਲ ਵੀ ਨਾਲ ਕੁੱਟੇ ਵੀ ਨਾ, ਰੋਣ ਵੀ ਨਹੀਂ ਦੇ ਰਹੀ, ਉਹੋ ਜਿਹੇ ਕਾਨੂੰਨ ਨੇ।
ਉਹ ਡੀਏਪੀ ਦੇ ਜਿਹੜੀ ਸਪਲਾਈ ਨੂੰ ਲੈ ਕੇ ਕਾਫੀ ਅ, ਜਿਹੜਾ ਹੈਗਾ ਦੇਖਣ ਨੂੰ ਮਿਲ ਰਿਹਾ ਹੈਗਾ ਉਹਦੇ ਤੇ।
ਦੇਖੋ, ਜਿਹੜੀ ਡੀਏਪੀ ਸਪਲਾਈ ਆ, ਕਿਉਂਕਿ ਕਿਸਾਨ ਹਮੇਸ਼ਾ ਪ੍ਰਭਾਵਿਤ ਰਿਹਾ ਜਦੋਂ ਬੀਜੇਪੀ ਸਰਕਾਰ ਕਦੇ ਯੂਰੀਏ ਦੀ ਕਿੱਲ, ਕਦੇ ਡੀਏਪੀ ਦੀ, ਕਦੇ ਬੀਜਾਂ ਦੀ, ਸਰਕਾਰ ਨੂੰ ਚੀਜ਼ਾਂ ਮੁਹੱਈਆ ਕਰਵਾਉਣਾ ਚਾਹੀਦਾ। ਉਹ ਮੰਗਾਂ ਆਲਰੇਡੀ ਅਸੀਂ ਪਹਿਲਾਂ ਮੰਗ ਰਹੇ ਹਾਂ।
ਹੂੰ ਤੇ ਹੁਣ ਲੱਗਦਾ ਹੈਗਾ ਕਿ ਉਹ ਡੀਏਪੀ ਦੀ ਜਿਹੜੀ ਹੈ ਸਪਲਾਈ ਪੂਰੀ ਹੋ ਚੁੱਕੀ ਹੈ, ਉਹਦੇ 'ਚ ਵੀ ਘੱਟ ਘੁਟਾਲਾ ਦੇਖਣ ਨੂੰ ਮਿਲ ਰਿਹਾ?
ਦੇਖੋ ਜੀ, ਹੁਣ ਅੱਗੇ ਜਾ ਕੇ ਫਿਰ ਕਣਕ ਦੀ ਉਹ ਹੋਣੀ ਆ, ਕਿਸੇ ਵੀ ਚੀਜ਼ ਦੀ ਨਿਰਵਿਘਨ ਸਪਲਾਈ ਨਹੀਂ ਮਿਲ ਰਹੀ, ਨਾ ਉਹ ਯੂਰੀਏ ਦੀ ਵੀ ਘਾਟ ਆ ਰਹੀ ਹੈ, ਕਿਉਂਕਿ ਇੱਕ ਮੌਸਮ ਦੀ ਮਾਰ ਜਾਂ ਰਾੜ ਚੱਲੀ ਆ, ਡੀਏਪੀ ਦੀ ਹੋ ਗਈ। ਸਰਕਾਰ ਜੇ ਸਾਨੂੰ ਪੂਰੇ ਪ੍ਰਬੰਧ ਕਰਕੇ ਤੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਅੱਗੇ ਵੀ ਹੁੰਦਾ ਤਾਂ, ਪਰ ਹੁਣ ਜਦੋਂ ਦੀ ਬੀਜੇਪੀ ਸਰਕਾਰ ਆਈ ਆ, ਪਤਾ ਨਹੀਂ ਕੀ ਗੱਲਬਾਤ ਆ, ਉਹ ਕਿਸਾਨ ਮਜ਼ਦੂਰਾਂ ਨੂੰ ਤੰਗੇ ਕਰਦੀ ਆ ਰਹੀ ਆ।
ਹਾਂਜੀ, ਕੀ ਨਾਮ ਸਰ?
ਪ੍ਰਧਾਨ ਜੀ, ਕੀ ਨਾਮ ਹੈ, ਕੀ ਅਹੁਦਾ ਤੁਹਾਡਾ?
ਮੈਂ ਕਰਨੈਲ ਸਿੰਘ ਲੰਗ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਸੂਬੇ ਕਾਰਜਕਾਰੀ ਕਮੇਟੀ ਚ ਮੈਂਬਰ।
ਪ੍ਰਧਾਨ ਜੀ, ਅੱਜ ਟਰੈਕਟਰ ਮਾਰਚ ਕੱਢਿਆ ਜਾ ਰਿਹਾ, ਕਿਵੇਂ, ਕੀ ਕੁਝ ਕਹਿਣਾ ਚਾਹੋਗੇ?
ਜਿਹੜਾ ਸਾਡਾ ਅੱਜ ਰੋਸ ਮਾਰਚ ਹੈ ਟਰੈਕਟਰਾਂ ਦਾ, ਵੀ ਜਿਹੜੀ ਸੈਂਟਰ ਦੀ ਸਰਕਾਰ ਹੈ, ਇਹਦੇ ਨੀਤ ਤੇ ਨੀਤੀ 'ਚ ਫਰਕ ਹੈ, ਕਹਿਣੀ ਤੇ ਕਰਨੀ 'ਚ ਫਰਕ ਹੈ। ਪਹਿਲਾਂ ਤਾਂ ਵੀਹ ਸੌ ਵੀਹ ਦੇ ਵਿੱਚ ਤਿੰਨ ਕਾਲੇ ਕਾਨੂੰਨ ਲੈ ਕੇ ਆਏ ਤੇ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਤਾਂ ਲੈ ਕੇ ਰਕਸ਼ੇ ਵਾਲੇ ਤੇ ਹਵਾਈ ਜਹਾਜ਼ ਤੱਕ ਵਾਲੇ ਨੂੰ ਇਹ ਸਾਰੀ ਦੁਨੀਆ ਦਾ ਨੁਕਸਾਨ ਹੈ। ਉਹਦੇ ਵਿੱਚ ਸਾਲ ਸਵਾ ਸਾਲ ਵਾਂਗੂ ਬੈਠ ਕੇ ਉਹ ਤਿੰਨ ਕਾਲੇ ਕਾਨੂੰਨ ਵਾਪਸ ਕਰਾਏ। ਮੋਦੀ ਜੀ ਨੇ ਮੰਨਿਆ ਪਵਿੱਤਰ ਦਿਹਾੜੇ ਗੁਰੂ ਨਾਨਕ ਦੇਵ ਜੀ ਦੇ ਵੀ ਲੋਕਾਂ ਨੂੰ ਸਮਝਾ ਨਹੀਂ ਸਕਿਆ, ਇਹ ਕਾਨੂੰਨ ਮੈਂ ਰੱਦ ਕਰਦਾ, ਇਹ ਤੇ ਕਮੇਟੀ ਬਣਾਉਂਗਾ, ਸਰਕਾਰ ਦੇ ਨੁਮਾਇੰਦੇ ਹੋਣਗੇ, ਬੁੱਧੀਜੀਵੀ ਹੋਣਗੇ, ਯੂਨੀਵਰਸਿਟੀਆਂ 'ਚ ਹੋਣਗੇ, ਕਿਸਾਨਾਂ ਦੇ ਆਗੂ ਹੋਣਗੇ, ਕਿਸਾਨਾਂ ਦੇ ਆਗੂ ਹੋਣਗੇ। ਅਸੀਂ ਬੜੀ ਖੁਸ਼ੀ ਦੇ ਨਾਲ ਢੋਲ ਢਮੱਕਿਆਂ ਦੇ ਨਾਲ Punjab ਦੇ ਵਿੱਚ ਵਾਪਸੀ ਕਰੀ। ਇਹ ਹੁਣ ਤਿੰਨ ਕਾਲੇ ਕਾਨੂੰਨ ਫੇਰ ਲੈ ਕੇ ਆਏ ਹੈ। ਜਿਹੜੇ ਇਹ ਤਿੰਨ ਕਾਨੂੰਨ ਨੇ, ਇਹਦੇ ਵਿੱਚ ਹਾਈ ਕੋਰਟ ਦੇ ਵਕੀਲ ਵੀ ਹੱਥ ਖੜੇ ਕਰ ਗਏ ਵੀ ਸਾਡੀ ਸਮਝ ਤੋਂ ਬਾਹਰ ਹੈ। ਜਿਹੜੀਆਂ ਪਾਵਰਾਂ ਸਿਵਲ ਕੋਰਟ ਤੇ ਲੈ ਕੇ ਹਾਈ ਕੋਰਟ, ਸੁਪਰੀਮ ਕੋਰਟ ਤੱਕ ਸਾਰੀਆਂ ਸਰਕਾਰ ਨੇ ਖੋਹ ਲਈਆਂ, ਆਪਣੇ ਕੋਲ ਰੱਖ ਲਈਆਂ, ਕਿ ਉਹ ਪਾਵਰਾਂ ਪੁਲਿਸ ਨੂੰ ਦੇ ਦਿੱਤੀਆਂ। ਜੇ ਆਪਾਂ ਕੋਈ ਲੜਾਈ ਝਗੜਾ ਹੋ ਜਾਂਦਾ ਤਾਂ, ਐਕਸੀਡੈਂਟ ਹੋ ਜਾਂਦਾ, ਨਫਾ ਨੁਕਸਾਨ ਹੋ ਜਾਂਦਾ ਤਾਂ ਆਪਾਂ ਐਫ ਆਈ ਦਰਜ ਕਰਾਉਂਦੇ ਤੇ ਉਹ ਬੰਦੇ ਨੂੰ ਫੜ ਕੇ ਦੂਜੇ ਦਿਨ ਚਲਾਨ ਕਰਦਾ ਤਾ। ਜੇ ਕੋਈ ਦੋਸ਼ੀ ਹੁੰਦਾ ਤਾਂ ਉੱਥੇ ਜਾ ਕੇ ਰਿਮਾਂਡ ਦੀ ਮੰਗ ਕਰਦੇ ਤੇ ਜੇ ਮੁਲਜ਼ਮ ਕਹਦੇ ਵੀ ਮੈਂ ਦੋਸ਼ੀ ਨਹੀਂ ਹੈਗਾ, ਪੁਲਿਸ ਨੇ ਮੈਨੂੰ ਕੁੱਟ ਮਾਰ ਕੇ ਇਹ ਹਾਂ ਕਰਾਈ ਆ ਮੇਰੇ ਤੇ, ਇਹ ਮੇਰੇ ਗੱਲ ਸਰੋਸਰ ਘਾਟਾ ਹੋ ਰਿਹਾ, ਤਾਂ ਉੱਥੇ ਦਾ ਜੱਜ ਰਿਮਾਂਡ ਨਹੀਂ ਪੁਲਿਸ ਨੂੰ ਦਿੰਦਾ ਤਾ। ਹੁਣ ਪਾਵਰਾਂ ਸਾਰੀਆਂ ਪੁਲਿਸ ਦੇ ਹੱਥ 'ਚ ਹੋ ਗਈਆਂ। ਇੱਕ ਤਾਂ ਜੇ ਆਪਾਂ ਐਫ ਆਈ ਦਰਜ ਕਰਾਉਣ ਜਾਵਾਂਗੇ, ਉਹਦੇ ਕੋਲ ਪੰਦਰਾਂ ਦਿਨ ਦਾ ਸਮਾਂ ਹੈ, ਪੰਦਰਾਂ ਦਿਨ 'ਚ ਉਹ ਤੁਹਾਡੀ ਐਫ ਆਈ ਦਰਜ ਕਰਦਾ ਕਿ ਨਹੀਂ ਕਰਦਾ ਉਹਦੀ ਮਰਜ਼ੀ ਹੈ। ਉਹਨੂੰ ਜੱਜ ਦੇ ਜਾਣ ਦੀ ਲੋੜ ਨਹੀਂ ਹੈਗੀ। ਜੇ ਉਹਨੇ ਰਿਮਾਂਡ ਹੈ, ਉਹਦੇ ਹੱਥ 'ਚ ਪਾਵਰ ਹੈ, ਤੁਹਾਨੂੰ ਵੀਹ ਦਿਨ ਵਾਸਤੇ ਜੇਲ੍ਹ ਹੈ ਉਹ ਭੇਜ ਸਕਦਾ ਹੈ।
ਕਿਸਾਨਾਂ ਦੇ ਮੁੱਦੇ ਦੀ ਗੱਲ ਕਰੀਏ, ਡੀਏਪੀ ਦਾ ਮੁੱਦਾ ਵੱਡਾ ਮੁੱਦਾ ਹੈਗਾ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖ ਰਹੇ ਹੈਗੇ ਹੋ?
ਡੀ
ਡੀਏਪੀ ਦਾ ਜਿਹੜਾ ਮੁੱਦਾ ਆਈ ਵਾਰੀ ਦੇਖਣ ਨੂੰ ਮਿਲਦਾ ਹੈਗਾ, ਡੀਏਪੀ ਜਿਹੜੀ ਖਾਦ ਦਾ ਮੁੱਦਾ ਹੈਗਾ, ਉਹਦੇ ਵਿੱਚ ਵੀ ਜਿਹੜੇ ਕਿ ਧਾਂਦਲੀ ਦੇਖਣ ਨੂੰ
ਡੀਏਪੀ ਦਾ ਕਿਵੇਂ ਜੀ?
ਡਾਈ ਡਾਈ ਰੇ ਡਾਈ ਰੇ।
ਡਾਈ ਡਾਈ ਦੇ ਹੂੰ
ਹਾਂਜੀ,
ਮਸਲਾ ਤਾਂ ਅੱਜ ਦਾ ਸੀਗਾ ਯਾਰ, ਡਾਈ ਰੇ ਵਾਲਾ ਮਸਲੇ 'ਚ ਨਾ ਤੁਸੀਂ।
ਇਹ ਜਿਹੜਾ ਡਾਈ ਦਾ ਉਸ ਹੈ, ਇਹ ਜਿਹੜੇ ਤਿੰਨ ਕਾਨੂੰਨ ਲੈ ਕੇ ਆਏ ਨੇ ਇਹ ਤੇ ਹੈ। ਐਮ ਐਸ ਪੀ ਦੀ ਤਾਂ ਸਾਡੀ ਲੜਾਈ ਚੱਲ ਰਹੀ ਹੈ। ਅਸੀਂ ਤੇਰਾਂ ਤਰੀਕ ਨੂੰ ਸਾਨੂੰ ਦੋ ਸੌ ਦਿਨ ਤੀਹ ਤਰੀਕ ਨੂੰ ਪੂਰੇ ਹੋ ਜਾਣਗੇ ਬਾਰਡਰਾਂ ਤੇ ਬੈਠਿਆਂ ਨੂੰ, ਵੀ ਐਮ ਐਸ ਪੀ ਦੀ ਅਸੀਂ ਗਾਰੰਟੀ ਲੈਣ ਵਾਸਤੇ, ਲਿਖਤੀ ਰੂਪ 'ਚ ਲੈਣ ਵਾਸਤੇ। ਜਿਹੜਾ ਅੱਜ ਦਾ ਮਸਲਾ ਸਾਡਾ ਅੱਜ ਦਾ, ਜਿਹੜਾ ਪ੍ਰਸ਼ਾਸਨ ਨੂੰ ਸਰਕਾਰ ਕੋਲ ਇਹਨਾਂ ਨੇ ਦੋਨਾਂ ਨੇ ਆਪਣੀ ਮੁੱਠੀ ਦੇ ਵਿੱਚ ਲੈ ਲਿਆ। ਇਹ ਜਿਹੜੇ ਗੋਰਿਆਂ ਨੇ, ਅੰਗਰੇਜ਼ਾਂ ਨੇ ਕਾਨੂੰਨ ਬਣਾਏ ਤੇ ਉਹਨਾਂ ਦੀ ਜਗ੍ਹਾ ਤੇ ਕਾਲੇ ਸੀਟਾਂ ਤੇ ਬੈਠੇ ਨੇ। ਇਹ ਦੇਸ਼ ਨੂੰ ਸਾਡੇ ਨੂੰ ਮੁੜ ਕੇ ਗੁਲਾਮ ਕਰ ਰਹੇ ਨੇ। ਸਾਡਾ ਦੇਸ਼ ਆਜ਼ਾਦ ਨਹੀਂ, ਗੁਲਾਮੀ ਦੇ ਰਸਤੇ 'ਚ ਉਹਨੂੰ ਤੋਰ ਰਹੇ।
ਪ੍ਰਧਾਨ ਜੀ, ਉਹ ਕਾਨੂੰਨ ਬਸ ਸਹੀ ਤੀ ਆ?
ਅੰਗਰੇਜ਼ਾਂ ਦੇ ਕਾਨੂੰਨ ਸਹੀ ਤੇ ਜਿਹੜੇ ਇਹ ਕਾਨੂੰਨ ਨੇ ਬਿਲਕੁਲ ਰੱਦ, ਆਹ ਗਲਤ ਨੇ ਇਹ।